ਵੀਡੀਓ ਅੱਜ ਮਿੱਤਰੋ ਤੁਹਾਡੇ ਸ਼ੇਅਰ ਕਰਨ ਵਾਲੀ ਹੈ ਕਿ ਸਿੱਖ ਕੌਮ ਦੇ ਮਹਾਨ ਯੋਧੇ ਸੂਰਬੀਰ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕੱਲ੍ਹ ਨੂੰ ਪੰਜ ਜੁਲਾਈ ਨੂੰ ਬਾਰਾਂ ਵਜੇ ਲੋਕ ਸਭਾ ਦੇ ਵਿੱਚ ਸਪੀਕਰ ਓਮ ਬਿਰਲਾ ਜੀ ਦੇ ਕਮਰੇ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਸ਼੍ਰੀ ਖਡੂਰ ਸਾਹਿਬ ਦੀ ਸਹੁੰ ਚੁੱਕਣ ਵਾਲੇ ਹੈ। ਕੱਲ੍ਹ ਨੂੰ ਉਹਨਾਂ ਨੂੰ ਵਿਸ਼ੇਸ਼ ਫੌਜ ਦੇ ਹੈਲੀਕਾਪਟਰ ਰਾਹੀਂ, ਜਹਾਜ਼ ਰਾਹੀਂ ਡਿਬਰੂਗੜ੍ਹ ਤੋਂ ਦਿੱਲੀ ਲੈ ਕੇ ਆਂਦਾ ਜਾਣਾ। ਉਹਨਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਇਕੱਲੇ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਗਈ ਹੈ। ਨਾ ਉਹ ਫੋਟੋ ਕਰਵਾ ਸਕਦੇ ਹੈ, ਨਾ ਉਹ ਕੋਈ ਬਿਆਨ ਜਾਰੀ ਕਰ ਸਕਦੇ ਆ ਲਿਖ ਕੇ ਮੰਨ ਲਓ ਮੀਡੀਆ ਨੂੰ, ਨਾ ਕੋਈ ਕਿਸੇ ਤਰ੍ਹਾਂ ਦੀ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਨਾ ਕੋਈ ਕਰ ਸਕਦਾ। ਇਹ ਸਾਰੀਆਂ ਸ਼ਰਤਾਂ ਦੇ ਅਧੀਨ ਉਹਨਾਂ ਨੂੰ ਆਰਜੀ ਪੈਰੋਲ ਮਿਲੀ ਹੈ ਡੀਸੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ। ਇੱਕ ਤਾਂ ਮਿੱਤਰੋ ਪਤਾ ਲੱਗ ਗਿਆ ਕਿ ਕੰਮ ਸਾਰਾ ਸਟੇਟ ਸਰਕਾਰ ਦੇ ਹੀ ਹੱਥ 'ਚ ਹੈ ਵੀ ਉਹਨਾਂ ਨੂੰ ਕਦੋਂ ਛੱਡਣਾ, ਕਦੋਂ ਉਹਨਾਂ ਦੀ ਐਨ ਐਸ ਏ ਖਤਮ ਕਰਨੀ ਹੈ, ਕਦੋਂ ਵਧਾਉਣੀ ਹੈ, ਕਦੋਂ ਘਟਾਉਣੀ ਹੈ। ਹੁਣ ਅੱਜ ਇੱਕ ਛਿੱਟੇ ਮਾਰ ਆਖੀ ਜਾਵੇ ਅੱਗੇ ਜੀ ਡੀਜੀਪੀ ਸਾਹਿਬ ਦੇ ਕੋਟੇ ਦੇ ਵਿੱਚੋਂ ਸਾਰਾ ਖਰਚਾ ਜਿਹੜਾ ਆਉਣਾ ਉਹ ਖਰਚਾ ਡੀਜੀਪੀ ਸਾਹਿਬ ਦੇ ਕੋਟੇ ਦੇ ਵਿੱਚੋਂ ਕੀਤਾ ਜਾਣਾ। ਗੱਲ ਸੁਣੋ ਇਹ ਛਿੱਟੇ ਮਾਰ ਪੱਤਰਕਾਰੋ, ਜਦੋਂ ਤਾਂ ਤੁਸੀਂ ਆਂਹਦੇ ਸੀ ਅੰਮ੍ਰਿਤਪਾਲ ਆ ਗਿਆ, ਜਦੋਂ ਤੁਸੀਂ ਵਿਊ ਬਟੋਰਨੇ ਸੀ ਉਦੋਂ ਭਾਈ ਅੰਮ੍ਰਿਤਪਾਲ ਕਹਿਣ ਲੱਗ ਪਏ, ਭਾਈ ਸਾਹਿਬ ਕਹਿਣ ਲੱਗ ਪਏ, ਚਾਰ ਚੁਫੇਰੇ ਉਹਦੇ ਪੰਜ ਸੱਤ ਦਸ ਲੈ ਕੇ ਭੂਕਣੇ ਜਿਵੇਂ ਬਾਈ ਲੱਖਾ ਦਾ ਹੁੰਦਾ ਤੇ ਬੈਠੇ ਰਹਿੰਦੇ ਸੀ। ਤੇ ਜਦੋਂ ਉਹਦੇ ਤੇ ਆਣ ਲੱਗੀ ਤੇ ਫੇਰ ਆਖਣ ਲੱਗ ਪਏ ਅੰਮ੍ਰਿਤਪਾਲ ਉਹ ਜਾਂਦਾ ਬਈ ਬਲਦ ਵਾਲੇ ਉਹਦੇ ਵਾਲੇ ਮੋਟਰਸਾਈਕਲ ਵਾਲੀ ਰੇਹੜੀ ਤੇ ਬੈਠਾ, ਉਧਰ ਅੰਮ੍ਰਿਤਪਾਲ ਵੇਖਿਆ ਬਈ ਭੇਸ ਬਦਲ ਕੇ ਜਾਂਦਾ, ਉਧਰ ਅੰਮ੍ਰਿਤਪਾਲ ਵੇਖਿਆ ਬਈ ਪੱਠੇ ਵੱਢੀ ਜਾਂਦਾ। ਕਿੰਨਾ ਕੁਛ ਇਹਨਾਂ ਨੇ ਚਲਾਇਆ। ਉਹੀ ਛਿੱਟੇ ਮਾਰ ਅੱਜ ਇੱਕ ਮੈਂ ਨਾਂ ਨਹੀਂ ਲੈਂਦਾ, ਉਹ ਆਖੀ ਜਾਵੇ ਅਕੇ ਜੀ ਡੀਜੀਪੀ ਸਾਹਿਬ ਦੇ ਕੋਟੇ ਚੋਂ ਖਰਚਾ ਜਿਹੜਾ ਆਉਣਾ ਉਹ ਕੀਤਾ ਜਾਣਾ ਉਹਨਾਂ ਨੂੰ ਲੈ ਕੇ ਆਉਣ ਦਾ ਤੇ ਵਾਪਸ ਦਿੱਲੀ ਤੋਂ ਡਿਬਰੂਗੜ੍ਹ ਅਸਾਮ ਜੇਲ੍ਹ ਵਿੱਚ ਛੱਡਣ ਤੱਕ ਦਾ। ਗੱਲ ਸੁਣ ਲਓ ਮਿੱਤਰੋ, ਜਿਵੇਂ ਭਾਈ ਅੰਮ੍ਰਿਤਪਾਲ ਦਾ ਸੀ ਨਾ ਕਿ ਤੁਸੀਂ ਗੁਲਾਮ ਹੋ, ਹੁਣ ਲੱਗ ਗਿਆ ਨਾ ਪਤਾ। ਇੱਕ ਬੰਦਾ ਬਿਆਨ ਵੀ ਨਹੀਂ ਜਾਰੀ ਕਰ ਸਕਦਾ। ਓਏ ਲੋਕੋ, ਇੱਕ ਬੰਦਾ ਫੋਟੋ ਵੀ ਨਹੀਂ ਕਰਾ ਸਕਦਾ। ਇੱਕ ਬੰਦੇ ਦੇ ਪਰਿਵਾਰ ਤੋਂ ਬਿਨਾਂ ਕਿਸੇ ਨੂੰ ਨੇੜੇ ਫਟਕਣ ਨਹੀਂ ਦਿੱਤਾ ਜਾਣਾ। ਤੇ ਇੱਕ ਬੰਦਾ ਜੇਲ੍ਹ ਦੇ ਵਿੱਚੋਂ ਇੰਟਰਵਿਊ ਕਰਦਾ ਹੈ। ਇੱਕ ਬੰਦਾ ਤੀਹ ਤੀਹ ਹਜ਼ਾਰ ਦੀ ਟੀ-ਸ਼ਰਟ ਪਾ ਕੇ ਆਉਂਦਾ ਹੈ, ਟੋਪੀ ਲੈ ਕੇ ਆਉਂਦਾ ਹੈ। ਉਹਨੂੰ ਬਖਤਰਬੰਦ ਗੱਡੀਆਂ ਦੇ ਵਿੱਚ ਵੀਹ ਕੈਮਰਿਆਂ ਵਾਲੇ ਪੱਤਰਕਾਰਾਂ ਨੂੰ ਪਹਿਲਾਂ ਦੱਸ ਕੇ ਲੈ ਕੇ ਆਂਦਾ ਜਾਂਦਾ ਹੈ। ਆਹ ਫਰਕ ਆ ਓਏ। ਤੁਹਾਡੇ ਤੇ ਹੀ ਐਨ ਐਸ ਏ ਕਿਉਂ ਲੱਗਦੀ ਹੈ, ਤੁਹਾਡੇ ਤੇ ਹੀ ਤਸ਼ੱਦਦ ਕਿਉਂ ਹੁੰਦਾ ਹੈ? ਆਹ ਫਰਕ ਹੈ ਲੋਕੋ ਉਹਨਾਂ 'ਚ ਤੇ ਆਪਣੇ 'ਚ। ਇੱਕ ਬੰਦਾ ਬਿਨਾਂ ਗੱਲ ਤੋਂ, ਬਿਨਾਂ ਕਿਸੇ ਕੇਸ ਰਜਿਸਟਰਡ ਤੋਂ ਡਿਟੇਨ ਕਰਕੇ ਰੱਖਿਆ ਹੋਇਆ ਐਨ ਐਸ ਏ ਅਧੀਨ, ਤੇ ਇੱਕ ਬੰਦੇ ਤੇ ਯਾਰ ਇੰਨੇ ਮੁਕੱਦਮੇ ਤੇ ਇੰਨਾ ਕੁਛ ਹੋਣ, ਉਹ ਅੰਦਰ ਜੇਲ੍ਹ ਦੇ ਵਿੱਚ ਆਈਫੋਨ ਯੂਜ ਕਰੇ, ਹਰ ਤਰ੍ਹਾਂ ਦੀ ਉਹਨੂੰ ਫੈਸਿਲਿਟੀਜ਼, ਜਦੋਂ ਮਰਜ਼ੀ ਉਹ ਗਰਦ ਪਵਾ ਕੇ ਹਸਪਤਾਲ ਜਾ ਵੜੇ, ਮਤਲਬ ਐਸ਼ੋ ਆਰਾਮ ਵਾਸਤੇ, ਤੁਸੀਂ ਸਮਝ ਹੀ ਗਏ ਹੈਂ। ਤੇ ਜਦੋਂ ਮਰਜ਼ੀ ਚਾਰ ਖਿੱਲ ਛਿੱਲੜ ਖਰਚ ਕੇ ਤੇ ਜੋ ਮਰਜ਼ੀ ਕਰ ਲਈ ਯਾਰ, ਤੁਸੀਂ ਸਿਆਣੇ ਹੋ। ਪਰ ਮਿੱਤਰੋ ਗੱਲ ਸੁਣ ਲਓ, ਅੱਗੇ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ, ਸਦਾ ਨਹੀਂ ਚੜ੍ਹੀ ਰਹਿੰਦੀ। ਕੱਲ੍ਹ ਪਰਸੋਂ ਨਾ ਮੈਂ ਉਹ ਵੇਖਿਆ, ਕਿਸੇ ਪਾਰਟੀ ਦੇ ਚੋਣ ਨਿਸ਼ਾਨ ਸੀ ਆ ਜਿਹੜੇ ਇੱਥੇ ਜੇਬਾਂ ਤੇ ਲਾਈ ਫਿਰਦੇ ਆ ਲੀਡਰ, ਉਹ ਭਰਾਵੋ ਕੂੜੇ ਵਾਲੇ ਥਾਂ ਪਏ ਤੇ ਝੰਡੇ ਵੀ ਰੁਲੀ ਜਾਣ। ਹੈਂ, ਇਹ ਸਰਕਾਰਾਂ, ਇਹ ਪਾਵਰਾਂ ਸਦਾ ਨਹੀਂ ਰਹਿੰਦੀਆਂ। ਇੱਥੇ ਬੇਅੰਤ ਸਿੰਘ ਵਰਗੇ ਆਂਹਦੇ ਸੀ ਸਾਡੀ ਤੂਤੀ ਬੋਲਦੀ ਆ ਓਏ, ਫੋਨ ਕਰਿਆ ਤੇ ਰਾਤੀ ਰਾਤ ਖੰਭੇ ਲਾ ਕੇ ਤੜਕੇ ਨੂੰ ਮੋਟਰ ਲਾ ਕੇ ਚਲਾ ਦਿੰਦੇ ਸੀ ਅਫਸਰ। ਲੈਂਦਾ ਕੋਈ ਨਾ? ਹਰਚਰਨ ਬਰਾੜ ਸਾਡੇ ਨੇੜੇ ਦਾ ਮੁੱਖ ਮੰਤਰੀ ਸੀ, ਮੁਕਤਸਰ ਸਾਹਿਬ ਦੇ ਨੇੜੇ ਦਾ, ਉਹਨਾਂ ਦੇ ਘਰ ਦਾ ਕਦੇ ਸਰਪੰਚ ਵੀ ਨਹੀਂ ਜਿੱਤਿਆ। ਜਿਹੜਾ ਤਸ਼ੱਦਦ ਲੋਕੋ, ਪਹਿਲਾਂ ਤਾਂ ਖਡੂਰ ਸਾਹਿਬ ਵਾਲਿਓ ਤੁਹਾਡੇ ਪੈਰਾਂ ਤੇ ਸਿਰ ਰੱਖ ਕੇ ਤੁਹਾਨੂੰ ਨਮਨ ਹੈ ਖਡੂਰ ਸਾਹਿਬ ਵਾਲਿਓ, ਤੁਸੀਂ ਰੱਖ ਵਿਖਾਈ, ਸਰਕਾਰ ਨੂੰ ਗੁੱਸਾ ਵਿਖਾਤਾ ਤੇ ਇੱਕ ਲੱਖ ਨੱਬੇ ਹਜ਼ਾਰ ਤੇ ਸਭ ਤੋਂ ਵੱਧ ਵੋਟਾਂ ਨਾਲ ਬੰਦਾ ਜਿਤਾਤਾ ਭਾਈ ਅੰਮ੍ਰਿਤਪਾਲ ਸਿੰਘ। ਕੀ ਵਿਖਾਇਆ ਵੀ ਉਹਦੇ ਨਾਲ ਧੱਕਾ ਹੋਇਆ। ਜੇ ਭਾਈ ਅੰਮ੍ਰਿਤਪਾਲ ਦੀ ਕੋਈ ਗਲਤੀ ਹੈ, ਗੁਨਾਹ ਕਰਿਆ, ਥਾਣੇ ਵਾਲਾ ਕੇਸ ਹੋਇਆ, ਤਾਂ ਉਨੀ ਸਜ਼ਾ ਭਾਈ ਅੰਮ੍ਰਿਤਪਾਲ ਨੂੰ ਉਸ ਤੋਂ ਵੱਧ ਦੇ ਦਿੰਦੇ। ਪਰ ਆਹ ਜਿਹੜਾ ਕਰਿਆ ਨਾ, ਇਹ ਧੱਕਾ ਹੋਇਆ। ਹੁਣ ਯਾਰ ਮੈਂਬਰ ਆਫ ਪਾਰਲੀਮੈਂਟ ਅਫੀਸ਼ੀਅਲੀ ਬੰਦਾ ਬਣ ਗਿਆ। ਰਿਕਾਰਡ ਤੇ ਉਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਵਾਜ਼ ਵੱਜੀ, ਤਿੰਨ ਵਾਰੀ ਵੱਜੀ, ਉਹ ਰਿਕਾਰਡ ਤੇ ਆ ਗਈ। ਉੱਥੇ ਤਾਂ ਜੇਕਰ ਕੋਈ ਉਬਾਸੀ ਵੀ ਲੈਂਦਾ ਨਾ ਬਾਈ ਜੀ ਲੋਕ ਸਭਾ 'ਚ, ਤਾਂ ਉਹ ਰਿਕਾਰਡ ਤੇ ਆਉਂਦੀ ਹੈ, ਰਿਕਾਰਡ ਤੇ।
ਤੇ ਇੱਕ ਬੰਦਾ ਅਫੀਸ਼ੀਅਲੀ ਮੈਂਬਰ ਆਫ ਪਾਰਲੀਮੈਂਟ ਬਣ ਗਿਆ ਯਾਰ, ਨੌ ਹਲਕਿਆਂ ਦੀ ਨੁਮਾਇੰਦਗੀ ਕਰ ਰਿਹਾ ਹੈ, ਚਾਰ ਪੰਜ ਲੱਖ ਉਹਨੂੰ ਵੋਟ ਪੈ ਗਈ, ਲੋਕਾਂ ਦੀਆਂ ਭਾਵਨਾਵਾਂ, ਪਰ ਲੋਕਤੰਤਰ ਮਿੱਟੀ 'ਚ ਰੋਲ ਕੇ ਰੱਖ ਦਿੱਤਾ। ਸੋ ਮਿੱਤਰੋ, ਤਕੜੇ ਰਹੋ, ਅਰਦਾਸਾਂ ਬੇਨਤੀਆਂ ਕਰੋ, ਪਰਮਾਤਮਾ ਭਲੀ ਕਰੂਗਾ, ਭਲੀ ਕਰੇ ਕਰਤਾਰ। ਤੇ ਜੋਗਿੰਦਰ ਵਰਗੇ ਆਪਾਂ ਵਿਹਲੇ ਕਰ ਦੇਣੇ ਆ। ਹੋਰ ਦੋ ਸਾਲ ਰਹਿ ਗਏ ਇੱਥੇ, ਬੜੇ ਆਏ ਤੇ ਬੜੇ ਗਏ ਮਿੱਤਰਾ, ਸਿਕੰਦਰ ਵਰਗੇ, ਲੋਧੀ ਵਰਗੇ, ਪਤਾ ਨਹੀਂ ਕਿੰਨੇ ਹੀ ਇੱਥੇ ਅਬਦਾਲੀ, ਦੁਰਾਨੀ, ਨਿਰੇ ਆਏ ਤੇ ਨਿਰੇ ਗਏ। ਜਿਹੜੇ ਨੇ ਕੀਤੀ ਹੈ ਨਾ, ਉਹਨੇ ਫਲ ਭੋਗਿਆ ਹੀ ਭੋਗਿਆ। ਪਜਾਮੀ ਪੰਜਾਬੀ ਹੈ ਜਿਹੜੇ ਅਣਖੀ ਤੇ ਗੈਰਤਮੰਦ ਲੋਕ ਹੈ। ਤੇ ਕੱਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੱਕਣੀ ਹੈ। ਸਾਰੇ ਤੜਕੇ ਜੇਕਰ ਗੁਰਦੁਆਰਾ ਸਾਹਿਬ ਜਾਓ, ਜਦੋਂ ਵੀ ਜਾਓ, ਤੇ ਨਹੀਂ ਤਾਂ ਆਪਦੇ ਘਰੇ ਬੈਠੇ ਉਹਨਾਂ ਦੀ ਤੰਦਰੁਸਤੀ ਦੀ, ਚੜ੍ਹਦੀ ਕਲਾ ਦੀ ਅਰਦਾਸ ਕਰਿਓ ਵੀ ਆ ਕੇ ਉਹ ਸਿੱਖ ਕੌਮ ਦੀ, ਪੰਜਾਬੀਆਂ ਦੀ ਅਗਵਾਈ ਕਰਨ। ਹੁਣ ਵੀਡੀਓ ਸ਼ੇਅਰ ਕਰਨ ਵਾਲੀ ਕਸਰ ਨਾ ਛੱਡਿਓ। YouTube channel ਤੇ ਬਰਾੜ ਲੰਬੀ ਵਾਲਾ। ਧੰਨਵਾਦ।